ਬੀਤੇ ਦਿਨੀਂ ਪੰਜਾਬ ਪੁਲਿਸ ਵੱਲੋਂ ਚੰਡੀਗੜ੍ਹ ਦੀ ਤਰਜ਼ ਦੀ ਤਰ੍ਹਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਆਨਲਾਈਨ ਚਲਾਨ ਨੂੰ ਲੈ ਕੇ ਜਗ੍ਹਾ ਜਗ੍ਹਾ ਟ੍ਰੈਫਿਕ ਲਾਈਟਾਂ ਦੇ ਉੱਤੇ ਜਾਂ ਫਿਰ ਹੋਰ ਕਈ ਜਗ੍ਹਾ ਕੈਮਰੇ ਲਗਾਏ ਗਏ ਸੀ। ਕੈਮਰੇ ਰਾਹੀਂ ਕਿ ਹੁਣ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਲੋਕਾਂ ਦੇ ਚਲਾਨ ਘਰ ਆਉਣਗੇ, ਪਰ ਕਿਤੇ ਨਾ ਕਿਤੇ ਅਜੇ ਵੀ ਕਈ ਜਗ੍ਹਾ ਪ੍ਰਸ਼ਾਸਨ ਦੀ ਕਮੀ ਹੈ, ਜਿਸ ਕਾਰਨ ਵੱਡੇ ਵੱਡੇ ਹਾਦਸੇ ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਕੇ ਵਾਪਰ ਸਕਦੇ ਨੇ। ਇਸ ਵੇਲੇ ਅਸੀਂ ਨਿਊ ਚੰਡੀਗੜ੍ਹ ਦੇ ਇਲਾਕੇ ਓਮੈਕਸ ਟ੍ਰੈਫਿਕ ਲਾਈਟਾਂ ਦੇ ਉੱਤੇ ਖੜੇ ਹਾਂ, ਜਿੱਥੇ ਤੁਸੀਂ ਦੇਖੋ ਕਿ ਕਈ ਦਿਨਾਂ ਤੋਂ ਫੋਨ ਕਾਲਸ ਆ ਰਹੇ ਸੀ, ਮੈਸੇਜ ਆ ਰਹੇ ਸੀ। ਇੱਥੇ ਟ੍ਰੈਫਿਕ ਲਾਈਟਾਂ ਜਿਹੜੀਆਂ ਕਾਫੀ ਦਿਨ ਤੋਂ ਬੰਦ ਪਈਆਂ ਨੇ। ਮੈਂ ਕੈਮਰੇ ਤੋਂ ਕਹਾਂਗਾ ਜ਼ੂਮ ਕਰਕੇ ਦਿਖਾ ਦਿਓ। ਸਾਹਮਣੇ ਟ੍ਰੈਫਿਕ ਬੂਥ ਵੀ ਬਣਿਆ ਹੋਇਆ, ਟ੍ਰੈਫਿਕ ਲਾਈਟਾਂ ਵੀ ਜਿਹੜੀਆਂ ਨਹੀਂ ਚੱਲ ਰਹੀਆਂ, ਜਿਸ ਕਾਰਨ ਲੋਕ ਆਪਣੀ ਮਰਜ਼ੀ ਦੇ ਨਾਲ ਹੀ ਇਸ ਜਗ੍ਹਾ ਉੱਤੋਂ ਨਿਕਲ ਰਹੇ ਨੇ। ਕਾਫੀ ਵੱਡੇ ਹਾਦਸੇ ਹੋ ਸਕਦੇ ਨੇ, ਕਿਉਂਕਿ ਇਹ ਜਿਹੜਾ ਚੌਂਕ ਹੈ, ਇੱਕ ਤਰ੍ਹਾਂ ਦੀ ਲਾਈਟਾਂ ਚੌਂਕ ਕਹਿੰਦੇ ਆ, ਤਾਂ ਇਸ ਰੋਡ ਦੇ ਉੱਤੇ ਪਹਿਲਾਂ ਵੀ ਬਹੁਤ ਵਾਰ ਵੱਡੇ ਹਾਦਸੇ ਵਾਪਰ ਰਹੇ ਨੇ। ਇਹਨਾਂ ਰੋਡ ਦੇ ਉੱਤੇ ਟ੍ਰੈਫਿਕ ਲਾਈਟਾਂ ਨਾ ਚੱਲਣ ਕਾਰਨ ਪਹਿਲਾਂ ਵੀ ਕਈ ਵਾਰ ਮੌਤਾਂ ਵੀ ਹੋ ਚੁੱਕੀਆਂ ਨੇ। ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਰੋਡ ਦੇ ਉੱਤੇ ਜੋ ਟ੍ਰੈਫਿਕ ਲਾਈਟਾਂ ਨੇ ਉਹ ਚਾਲੂ ਕਰਾਈਆਂ ਜਾਣ, ਤਾਂ ਕਰਕੇ ਲੋਕ ਜਿਹੜੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰ ਸਕਣ। ਤੁਸੀਂ ਦੇਖੋ ਕਿ ਜਿਹੜਾ ਇਹ ਰੋਡ ਹੈ, ਇਹ ਕੁਰਾਲੀ ਬੱਦੀ ਰੋਡ ਤੋਂ ਆਉਂਦਾ ਹੈ, ਜੋ ਚੰਡੀਗੜ੍ਹ ਵੱਲ ਨੂੰ ਜਾਂਦਾ ਹੈ। ਤਾਂ ਉਸ ਤੋਂ ਬਾਅਦ ਤੁਸੀਂ ਦੱਸ ਦਿੰਦੇ ਕਿ ਇਸ ਪਾਸੇ ਤੋਂ ਵੀ ਜਿਹੜੇ ਟ੍ਰੈਫਿਕ ਤੇਜ਼ ਆਉਂਦੀ ਹੈ, ਦੂਜੇ ਪਾਸੇ ਤੋਂ ਵੀ, ਤਾਂ ਦੋਨੇ ਪਾਸੇ ਜੋ ਟ੍ਰੈਫਿਕ ਤੇਜ਼ ਆਉਂਦੀ ਹੈ, ਤਾਂ ਫਿਰ ਜਿਹੜਾ ਇੱਕ ਕੱਟ ਵਿੱਚ ਬਣਿਆ ਹੋਇਆ ਹੈ, ਉਹ ਕੱਟ ਦੇ ਉੱਤੇ ਤੁਸੀਂ ਦੇਖੋ ਕਿ ਜਿਹੜੀਆਂ ਇਹ ਗੱਡੀਆਂ ਨੇ ਤੇਜ਼ ਰਫ਼ਤਾਰੀ ਦੇ ਨਾਲ, ਥਾਰ ਵਰਗੀਆਂ ਗੱਡੀਆਂ ਜਿਹੜੀਆਂ ਆਉਂਦੀਆਂ ਨੇ, ਤਾਂ ਉਸ ਤੋਂ ਬਾਅਦ ਕਾਫੀ ਵੱਡੇ ਹਾਦਸੇ ਵਾਪਰੇ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀਂ ਪਿੰਡ ਕਰਤਾਰਪੁਰ ਦਾ ਇੱਕ ਵਿਅਕਤੀ ਦੀ ਮੌਤ ਹੋਈ ਹੈ, ਉਹ ਵੀ ਇਸੇ ਕਾਰਨ ਜਿਹੜਾ ਦੱਸ ਦਿੰਦੇ ਆ ਕਿ ਹੋਈ ਹੈ, ਜਦੋਂ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਨਿਕਲਿਆ ਸੀ ਤੇ ਇੱਕ ਥਾਰ ਗੱਡੀ ਨੇ ਤੇਜ਼ ਰਫ਼ਤਾਰੀ ਦੇ ਨਾਲ ਉਸ ਨੂੰ ਦੜ ਰਿਹਾ। ਤਾਂ ਤੁਸੀਂ ਦੇਖੋ ਕਿ ਇਹ ਜਿਹੜੇ ਹੁਣ ਵੱਡੇ ਵੱਡੇ ਟਰੱਕ ਨੇ, ਟਿੱਪਰ ਨੇ, ਜਿਹੜੇ ਭਰ ਕੇ ਆਉਂਦੇ ਨੇ ਕੋਈ ਰੇਤਾ ਬਜਰੀ ਦੇ ਵੀ, ਦੂਜੇ ਪਾਸੇ ਸੀਮਿੰਟ ਦੇ ਭਰੇ ਹੋਏ ਟਿੱਪਰ ਆਉਂਦੇ ਨੇ, ਤਾਂ ਉਹ ਤੇਜ਼ ਰਫ਼ਤਾਰੀ ਦੇ ਕਾਰਨ ਵੱਡੇ ਹਾਦਸੇ ਉਹਨਾਂ ਕਾਰਨ ਵਾਪਰ ਸਕਦੇ ਨੇ ਕਿ ਬੰਦਾ ਜਦੋਂ ਵੀ ਇਸ ਪਾਸੇ ਤੋਂ ਤੇਜ਼ ਨਿਕਲਦਾ ਹੈ ਜਾਂ ਫਿਰ ਬੱਦੀ ਸਾਈਡ ਤੋਂ ਤੇਜ਼ ਆਉਂਦਾ ਹੈ, ਤਾਂ ਬੰਦੇ ਨੂੰ ਇਹ ਨਹੀਂ ਪਤਾ ਹੁੰਦਾ ਕਿ ਅੱਗੇ ਲਾਈਟਾਂ ਬੰਦ ਨੇ, ਬੰਦਾ ਨਿਕਲਣ ਦੀ ਕੋਸ਼ਿਸ਼ ਕਰਦਾ ਹੈ, ਪਰ ਇਹ ਟ੍ਰੈਫਿਕ ਨਿਯਮਾਂ ਦੀ ਜਿਹੜੀ ਪਾਲਣਾ ਨਹੀਂ ਹੋ ਰਹੀ। ਪਾਲਣਾ ਇਸ ਕਰਕੇ ਨਹੀਂ ਹੋ ਰਹੀ ਕਿ ਕੋਈ ਟ੍ਰੈਫਿਕ ਲਾਈਟਾਂ ਹੀ ਨਹੀਂ ਚੱਲ ਰਹੀਆਂ ਇਸ ਰੋਡ ਦੇ ਉੱਤੇ। ਤੁਸੀਂ ਦੇਖੋ ਕਿ ਕੈਮਰੇ ਵੀ ਮੈਂ ਦਿਖਾ ਦਿੰਦਾ, ਥੋੜਾ ਜਿਹਾ ਅੱਗੇ ਜ਼ੂਮ ਕਰਕੇ ਦਿਖਾ ਦਿਓ। ਇਹ ਦੇਖੋ, ਵੱਡੇ ਵੱਡੇ ਟਿੱਪਰ ਜਿਹੜੇ ਨਿਕਲ ਰਹੇ ਨੇ, ਉਹ ਸਾਹਮਣੇ ਕੈਮਰਾ ਦਿਖਾ ਦਿਓ ਜ਼ੂਮ ਕਰਕੇ। ਕੈਮਰੇ ਜ਼ਰੂਰ ਲੱਗੇ ਨੇ, ਪਰ ਅਜੇ ਇਹਨਾਂ ਰਾਹੀਂ ਆਨਲਾਈਨ ਚਲਾਨ ਨਹੀਂ ਹੋ ਰਹੇ, ਜਿਸ ਕਾਰਨ ਕਿਤੇ ਨਾ ਕਿਤੇ ਲਾਪਰਵਾਹੀ ਇਸ ਜਗ੍ਹਾ ਉੱਤੇ ਕਈ ਲੋਕ ਵਾਪਰਦੇ ਨੇ, ਜਿਸ ਕਾਰਨ ਵੱਡੇ ਵੱਡੇ ਹਾਦਸੇ ਹੋਣ ਦਾ ਖਤਰਾ ਹੈ। ਇਸ ਨੂੰ ਲੈ ਕੇ ਟ੍ਰੈਫਿਕ ਇੰਚਾਰਜ ਇਸ ਪਾਸੇ ਜਿਹੜੇ ਨੇ ਜਗੀਰ ਸਿੰਘ ਨੇ, ਉਹਨਾਂ ਨਾਲ ਵੀ ਗੱਲਬਾਤ ਅਸੀਂ ਲਾਈਵ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਦੋਂ ਟ੍ਰੈਫਿਕ ਜਿਹੜੀਆਂ ਲਾਈਟਾਂ ਨੇ ਉਹ ਚਾਲੂ ਹੋਣਗੇ। ਦੂਜੇ ਪਾਸੇ ਚੰਡੀਗੜ੍ਹ ਵਾਲੇ ਪਾਸੇ ਦਿਖਾ ਦਿਓ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਚੰਡੀਗੜ੍ਹ ਵਾਲੇ ਪਾਸੇ ਦਿਖਾ ਦਿਓ, ਟ੍ਰੈਫਿਕ ਕਿੰਨੀ ਤੇਜ਼ ਜਿਹੜੇ ਟਿੱਪਰ ਨੇ ਜਾਂ ਫਿਰ ਗੱਡੀਆਂ ਨੇ ਉਹ ਆਉਂਦੀਆਂ ਨੇ। ਉਹਨਾਂ ਕਾਰਨ ਤੁਸੀਂ ਦੇਖੋ ਕਿ ਵੱਡੇ ਵੱਡੇ ਹਾਦਸੇ ਜਿਹੜੇ ਵਾਪਰ ਸਕਦੇ ਨੇ, ਕਿਉਂਕਿ ਰੁਕਣ ਦਾ ਤਾਂ ਹੀ ਅਗਲਾ ਰੁਕਦਾ ਜਦੋਂ ਟ੍ਰੈਫਿਕ ਲਾਈਟਾਂ ਚੱਲਦੀਆਂ ਹੋਣ, ਪਰ ਜਦੋਂ ਟ੍ਰੈਫਿਕ ਲਾਈਟ ਕੰਮ ਨਹੀਂ ਕਰ ਰਹੀ ਤਾਂ ਉਸ ਤੋਂ ਬਾਅਦ ਜਾ ਕੇ ਕਿਤੇ ਨਾ ਕਿਤੇ ਬੰਦਾ ਬੇਫਿਕਰ ਹੋ ਕੇ ਜਾਂ ਪੁਲਿਸ ਦੇ ਬਿਨਾਂ ਡਰ ਤੋਂ ਨਿਕਲ ਜਾਂਦਾ ਹੈ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਤਸਵੀਰਾਂ ਤੁਸੀਂ ਦੇਖ ਲਓ ਕਿ ਜਿਹੜੀਆਂ ਲਾਈਟਾਂ ਨਹੀਂ ਚੱਲ ਰਹੀਆਂ, ਜਿਸ ਕਾਰਨ ਨਹੀਂ ਬੜੇ ਬੜੇ ਹਾਦਸੇ ਵਾਪਰ ਜਾਂਦੇ ਨੇ। ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਲੋਕ ਰੁਕਣਾ ਚਾਹੁੰਦੇ ਨੇ, ਪਰ ਕਿਤੇ ਨਾ ਕਿਤੇ ਜਦੋਂ ਟ੍ਰੈਫਿਕ ਲਾਈਟਾਂ ਨਾ ਚੱਲਦੀਆਂ ਹੋਣ, ਫਿਰ ਲੋਕ ਰੁਕਣ ਵੀ ਕਿਵੇਂ? ਇਸ ਨੂੰ ਲੈ ਕੇ ਟ੍ਰੈਫਿਕ ਇੰਚਾਰਜ ਜਗੀਰ ਸਿੰਘ ਸਾਡੇ ਨਾਲ ਹੋਣਗੇ। ਹੈਲੋ।
ਹੈਲੋ, ਹੈਲੋ।
ਹਾਂਜੀ, ਜਗੀਰ ਸਿੰਘ ਜੀ, ਟ੍ਰੈਫਿਕ ਇੰਚਾਰਜ।
ਹਾਂ, ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ?
ਕੀ ਹਾਲ ਹੈ ਸਰ, ਹੋ ਠੀਕ ਹੋ ਜੀ?
ਬਹੁਤ ਵਧੀਆ, ਵਧੀਆ।
ਅੱਛਾ, ਅਸੀਂ ਨਾ ਇੱਥੇ ਮੈਕਸ ਟ੍ਰੈਫਿਕ ਲਾਈਟਾਂ ਤੇ ਖੜੇ ਆ। ਕਾਫੀ ਦਿਨਾਂ ਤੋਂ ਫੋਨ ਕਾਲਸ, ਮੈਸੇਜ ਵੀ ਆ ਰਹੇ ਸੀ ਕਿ ਲਾਈਟਾਂ ਬੰਦ ਹੋਣ ਕਾਰਨ ਵੱਡੇ ਵੱਡੇ ਹਾਦਸੇ ਹੋਣ ਦਾ ਡਰ ਹੈ, ਤੇ ਇੱਥੇ ਬੰਦ ਕਿਉਂ ਨੇ ਸਰ? ਇਹ ਕਦੋਂ ਕੁ ਚਾਲੂ ਹੋ ਜਾਣਗੀਆਂ? ਇਹਦੇ ਬਾਰੇ ਜਾਣਕਾਰੀ ਦੇ ਦਿਓ, ਦਰਸ਼ਕ ਸਾਡੇ ਲਾਈਵ ਸੁਣ ਰਹੇ ਤੁਹਾਨੂੰ।
ਬੰਦ ਤਾਂ ਹੈ ਨਹੀਂ, ਚੱਲਦੀਆਂ ਸੀ, ਬਾਕੀ ਲਾਈਟ ਚੱਲ ਗਈ, ਮੈਂ ਕਹਿ ਰਿਹਾ ਬੈਟਰੀ ਡਾਊਨ ਹੋ ਗਈ।
ਨਹੀਂ, ਇੱਥੇ ਅਸੀਂ ਖੜੇ ਆ, ਕੱਲ੍ਹ ਪਰਸੋਂ ਸਾਨੂੰ ਮੈਸੇਜ ਆ ਰਹੇ ਸੀ ਕਿ ਇਹ ਬੰਦ ਹੈ, ਬਾਰ-ਬਾਰ ਬੰਦ ਹੋ ਜਾਂਦੀਆਂ। ਕੋਈ ਟੈਕਨੀਕਲ ਪ੍ਰੋਬਲਮ ਹੈ ਜਾਂ ਫਿਰ ਕੋਈ ਠੀਕ ਕਰਵਾਈਆਂ ਜਾ ਰਹੀਆਂ?
ਇਹਦਾ ਸਿਸਟਮ ਲਾਈਟ ਦੇ ਨਾਲ ਹੀ ਹੈ ਜੀ, ਕੋਈ ਲਾਈਟ ਤੇ ਜੇ ਕਿੰਨਾ ਘੰਟਾ, 2 ਘੰਟੇ ਕੱਢਦੀ, ਮੁੜ ਕੇ ਬੈਟਰੀ ਡਾਊਨ ਹੋ ਜਾਂਦੀ ਹੈ।
ਅੱਛਾ ਜੀ।
ਤੇ ਹਾਂ, ਤੇ ਬਾਕੀ ਹੁਣ ਮੈਨੂੰ ਤਾਂ ਤੁਸੀਂ ਹੁਣ ਦੱਸਿਆ, ਮੈਂ ਹੁਣੇ ਜਿਹੜਾ ਕਮਾਂਡਰ ਹੈਗਾ ਅਫਸਰ, ਮੈਂ ਉਹਨੂੰ ਇਨਫੋਰਮ ਕਰ ਦਿੰਦਾ।
ਹਾਂਜੀ, ਤੁਸੀਂ ਜ਼ਰੂਰ ਜ਼ਰੂਰ ਨਾ ਧਿਆਨ ਚ ਲਿਆ ਦਿਓ, ਕਿਉਂਕਿ ਇੱਥੇ ਨਾ ਟਿੱਪਰ ਵਗੈਰਾ ਤੇ ਹੋਰ ਵੀ ਜਿਹੜੇ ਤੇਜ਼ ਰਫ਼ਤਾਰੀ ਨਾਲ ਵਾਹਨ ਆਉਂਦੇ ਨੇ ਬੱਦੀ ਸਾਈਡ ਤੋਂ ਜਾਂ ਫਿਰ ਚੰਡੀਗੜ੍ਹ ਸਾਈਡ ਤੋਂ, ਉਹਨਾਂ ਕਾਰਨ ਦੋ ਤਿੰਨ ਹਾਦਸੇ ਸਾਡੇ ਸਾਹਮਣੇ ਹੀ ਬਚ ਗਏ ਹੋਣ ਤੋਂ, ਜਿਸ ਕਾਰਨ ਕਿਸੇ ਦੀ ਜਾਨ ਜਾ ਸਕਦੀ। ਤੁਸੀਂ ਥੋੜ੍ਹਾ ਧਿਆਨ ਚ ਲਿਆ ਦਿਓ ਜੀ।
ਕੋਈ ਗੱਲ ਨਹੀਂ, ਕੋਈ, ਮੈਂ ਸਰ ਕਹਿੰਦਾ ਜੀ, ਹੁਣ ਉਹਨਾਂ ਨੋਟ ਕਰਾਉਣਾ ਜੀ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਜਿਹੜੇ ਟ੍ਰੈਫਿਕ ਇੰਚਾਰਜ ਨੇ ਜਗੀਰ ਸਿੰਘ, ਉਹ ਸਾਡੇ ਨਾਲ ਲਾਈਨ ਤੇ ਜੁੜੇ ਹੋਏ ਸੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਲਾਈਟ ਦੇ ਨਾਲ ਕਨੈਕਸ਼ਨ, ਜਦੋਂ ਲਾਈਟ ਚਲੀ ਜਾਂਦੀ ਹੈ, ਉਸ ਤੋਂ ਬਾਅਦ ਇਹ ਲਾਈਟਾਂ ਬੰਦ ਹੋ ਜਾਂਦੀਆਂ ਨੇ। ਪਰ ਕਿਤੇ ਨਾ ਕਿਤੇ ਇੱਥੇ ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਨੇ, ਕੋਈ ਬੈਟਰੀ ਦਾ ਇੰਤਜ਼ਾਮ ਹੋਣਾ ਚਾਹੀਦਾ ਹੈ ਜਾਂ ਫਿਰ ਕੋਈ ਜਨਰੇਟਰ ਦਾ ਇੰਤਜ਼ਾਮ ਹੋਣਾ ਚਾਹੀਦਾ, ਤਾਂ ਕਿ ਕੋਈ ਨੁਕਸਾਨ ਨਾ ਹੋਵੇ ਕਿਸੇ ਦਾ ਵਹੀਕਲ ਦਾ, ਕਿਸੇ ਦੀ ਜਾਨ ਦਾ। ਇਸ ਰੋਡ ਦੇ ਉੱਤੇ ਕਾਫੀ, ਇਸ ਰੋਡ ਨੂੰ ਵੈਸੇ ਵੀ ਖੂਨੀ ਰੋਡ ਕਿਹਾ ਜਾਂਦਾ ਕਿ ਇਸ ਰੋਡ ਦੇ ਉੱਤੇ ਕਾਫੀ ਜਿਹੜੇ ਪਹਿਲਾਂ ਵੀ ਹਾਦਸੇ ਵਾਪਰਦੇ ਨੇ। ਰੋਜ਼ਾਨਾ ਇਸ ਜਗ੍ਹਾ ਉੱਤੇ ਕੋਈ ਨਾ ਕੋਈ ਹਾਦਸਾ ਵਾਪਰਨ ਦੀ ਖਬਰ ਆਉਂਦੀ ਹੈ। ਇਸ ਫੋਰਸ ਦੀਆਂ ਟੀਮਾਂ ਰੋਜ਼ਾਨਾ ਇਸ ਜਗ੍ਹਾ ਤੋਂ ਤੁਸੀਂ ਦੇਖੋ ਕਿ ਲਗਾਤਾਰ ਕੋਸ਼ਿਸ਼ ਕਰਦੇ ਨੇ, ਕਿਤੇ ਨਾ ਕਿਤੇ ਅਗਰ ਕੋਈ ਹਾਦਸਾ ਹੁੰਦਾ, ਉਸ ਨੂੰ ਮੌਕੇ ਸਿਰ ਹਸਪਤਾਲ ਪਹੁੰਚਾ ਦਿੰਦੀਆਂ ਨੇ। ਪਰ ਲੋਕ ਵੀ ਆਪਣੇ ਆਪਣੇ ਵਹੀਕਲਾਂ ਰਾਹੀਂ, ਮੈਂ ਇੱਧਰ ਵੀ ਦਿਖਾ ਦਿੰਦਾ, ਤੁਸੀਂ ਦੇਖੋ ਕਿ ਜਿਹੜੇ ਟਿੱਪਰ ਨੇ ਭਰ ਕੇ ਵੀ ਆਉਂਦੇ ਨੇ। ਤੁਸੀਂ ਦੇਖੋ ਕਿ ਹੁਣ ਕੋਈ ਇੱਥੇ ਟ੍ਰੈਫਿਕ ਲਾਈਟ ਨਾ ਹੋਣ ਕਾਰਨ ਦੋਨੇ ਪਾਸੇ ਤੋਂ ਗੱਡੀਆਂ ਆਪਣੀ ਮਰਜ਼ੀ ਨਾਲ ਹੀ ਚਲੇ ਜਾਂਦੀਆਂ ਨੇ, ਜਿਸ ਕਾਰਨ ਤੁਸੀਂ ਦੇਖੋ ਕਿ ਆਹ ਹਾਦਸਾ ਵਾਪਰ ਸਕਦਾ ਹੈ। ਇਹ ਬਹੁਤ ਤਸਵੀਰ ਤੁਹਾਨੂੰ ਜਿਹੜੀ ਲਾਈਵ ਦਿਖਾ ਰਹੇ ਹਾਂ। ਸਾਡਾ ਮਕਸਦ ਇਹੀ ਹੁੰਦਾ ਹੈ ਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਤੱਕ, ਸਰਕਾਰ ਤੱਕ ਇਹ ਗੱਲ ਪਹੁੰਚ ਸਕੇ, ਪੁਲਿਸ ਤੱਕ ਪਹੁੰਚ ਸਕੇ, ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਕਿਤੇ ਨਾ ਕਿਤੇ ਇਸ ਰੋਡ ਦੇ ਉੱਤੇ ਹਾਦਸੇ ਜਿਹੜੇ ਵਾਪਰ ਸਕਦੇ ਨੇ। ਬੱਦੀ ਸਾਈਡ ਤੋਂ ਤੁਸੀਂ ਦੇਖੋ ਕਿ ਸਾਹਮਣੇ ਦਿਖਾ ਦਿਓ, ਬੱਦੀ ਸਾਈਡ ਤੋਂ ਕਿੰਨੀਆਂ ਤੇਜ਼ ਰਫ਼ਤਾਰੀ ਦੇ ਨਾਲ ਗੱਡੀਆਂ ਆਉਂਦੀਆਂ ਨੇ, ਜਿਨ੍ਹਾਂ ਦੇ ਕਾਰਨ ਵੱਡੇ ਹਾਦਸੇ ਵਾਪਰਨ ਦਾ ਖਤਰਾ ਹੈ। ਇਸ ਨੂੰ ਲੈ ਕੇ ਟ੍ਰੈਫਿਕ ਪੁਲਿਸ ਵਾਲਿਆਂ ਦਾ ਬੂਥ ਤਾਂ ਜ਼ਰੂਰ ਹੈ, ਪਰ ਮੁਲਾਜ਼ਮ ਵੀ ਨਾ ਹੋਣ ਕਾਰਨ ਇੱਥੇ ਜਿਹੜੇ ਵੱਡੇ ਹਾਦਸੇ ਵਾਪਰ ਸਕਦੇ ਨੇ। ਟ੍ਰੈਫਿਕ ਮੁਲਾਜ਼ਮ ਘੱਟ ਨੇ। ਪਹਿਲਾਂ ਵੀ ਅਸੀਂ ਕਈ ਵਾਰ ਐਸਐਸਪੀ ਮੋਹਾਲੀ ਤੇ ਡੀਜੀਪੀ ਪੰਜਾਬ ਨੂੰ ਬੇਨਤੀ ਕਰ ਚੁੱਕੇ ਹਾਂ ਕਿ ਨਿਊ ਚੰਡੀਗੜ੍ਹ ਏਰੀਆ ਵੱਧ ਚੁੱਕਾ ਹੈ ਅੱਗੇ, ਕਾਫੀ ਜਿਹੜੇ ਲੋਕ ਇਸ ਜਗ੍ਹਾ ਉੱਤੇ ਆਣ ਕੇ ਰਹਿ ਰਹੇ ਨੇ, ਪੁਲਿਸ ਮੁਲਾਜ਼ਮ ਦੀ ਬਹੁਤ ਲੋੜ ਹੈ। ਤਾਂ ਪੁਲਿਸ ਮੁਲਾਜ਼ਮ ਘੱਟ ਹੋਣ ਕਾਰਨ ਸਮੇਂ ਸਿਰ ਕਈ ਵਾਰ ਨਹੀਂ ਪਹੁੰਚ ਪਾਉਂਦੇ ਜਾਂ ਫਿਰ ਦੋ ਦੋ ਹਾਦਸੇ ਹੋ ਜਾਂਦੇ ਨੇ ਜਾਂ ਫਿਰ ਟ੍ਰੈਫਿਕ ਜਿਹੜੀਆਂ ਲਾਈਟਾਂ ਨੇ ਉਹਨਾਂ ਦੇ ਉੱਤੇ ਨਹੀਂ ਮੌਜੂਦ ਹੋ ਪਾਉਂਦੇ, ਕਿਉਂਕਿ ਅੱਗੇ ਮਾਜਰਾ ਟੀ ਪੁਆਇੰਟ ਤੇ ਲਾਈਟ ਹੈ ਜਾਂ ਫਿਰ ਤੋਗਾ ਵਾਲੀ ਸਾਈਡ ਹੈ, ਉਸ ਪਾਸੇ ਵੀ ਉਹਨਾਂ ਨੂੰ ਰਹਿਣਾ ਪੈਂਦਾ ਹੈ। ਪਰ ਜਿਹੜੀ ਇਹ ਤਸਵੀਰ ਹੈ, ਕਈ ਦਿਨਾਂ ਤੋਂ ਲੋਕਾਂ ਦੇ ਮੈਸੇਜ ਕਾਲ ਹੈ, ਲੋਕਾਂ ਦੀ ਜਾਨ ਬਚਾਉਣਾ ਸਾਡਾ ਫਰਜ਼ ਹੈ। ਤਾਂ ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ, ਵੱਧ ਤੋਂ ਵੱਧ ਤੁਸੀਂ ਵੀ ਸ਼ੇਅਰ ਕਰਿਓ ਤਾਂ ਕਿ ਤੁਹਾਡੇ ਕਰਕੇ ਹੀ ਅਸੀਂ ਇਸ ਤਰੀਕੇ ਦੇ ਮੁੱਦੇ ਪ੍ਰਸ਼ਾਸਨ ਤੱਕ ਪਹੁੰਚਾਉਂਦੇ ਹਾਂ। ਤੁਹਾਡੇ ਨਾਲ ਕੈਮਰਾਮੈਨ ਕਰਨ ਦੇ ਨਾਲ ਹਰਤੇਜ ਸਿੰਘ।